ਇੱਕੋ ਦਿਨ ਕੀਤੇ ਗਏ 5 ਭਰਾ ਅਤੇ 12 ਭੈਣਾਂ ਦੇ ਵਿਆਹ। ਘਰ ਵਿੱਚ ਆਈਆਂ ਇਕੱਠੀਆਂ 5 ਨੂੰਹਾਂ ਤੇ 12 ਜਮਾਈ। ਪਰਿਵਾਰ ਨੇ ਬਣਾ ਦਿੱਤਾ ਵਰਲਡ ਰਿਕਾਰਡ। ਵੀਡੀਓ ਦੇਖਕੇ ਹੋ ਜਾਓਗੇ ਹੈਰਾਨ। ਦੋਸਤੋ, ਅਕਸਰ ਹੀ ਤੁਸੀਂ ਇੱਕ ਪਰਿਵਾਰ ਵਿੱਚ ਇਕੱਠੇ 2 ਜਾਂ 3 ਵਿਆਹ ਤਾਂ ਹੁੰਦੇ ਦੇਖੇ ਹੋਣਗੇ, ਪਰ ਹੁਣ ਇੱਕ ਪਰਿਵਾਰ ਨੇ ਕੀਤੇ ਇਕੱਠੇ 17 ਵਿਆਹ। ਦਰਅਸਲ ਇੱਕ ਪਰਿਵਾਰ ਵਿੱਚ 1 ਅਤੇ 2 ਅਪ੍ਰੈਲ ਦਾ ਵਿਆਹ ਦਾ ਪ੍ਰੋਗਰਾਮ ਰੱਖਿਆ ਗਿਆ। ਇਸ ਵਿੱਚ ਪਹਿਲੇ ਦਿਨ 5 ਭਰਾਵਾਂ ਦਾ ਵਿਆਹ ਕੀਤਾ ਗਿਆ ਅਤੇ ਦੂਸਰੇ ਦਿਨ 12 ਭੈਣਾਂ ਦੇ ਲਈ 300 ਗੱਡੀਆਂ ਵਿੱਚ 12 ਬਰਾਤਾਂ ਆਈਆਂ। ਪਰਿਵਾਰ ਤੋਂ ਇਲਾਵਾ ਇਸ ਸਾਰੇ ਪਿੰਡ ਵਿੱਚ ਮੌਜੂਦ 150 ਪਰਿਵਾਰ ਵੀ ਬਰਾਤੀਆਂ ਦੀ ਸੇਵਾ ਵਿੱਚ ਲੱਗ ਗਏ ਅਤੇ ਬਰਾਤੀਆਂ ਦੇ ਰੁਕਣ ਲਈ 6 ਘਰਾਂ ਵਿੱਚ ਇੰਤਜ਼ਾਮ ਕੀਤਾ ਗਿਆ, ਜਿਸ ਦੇ ਲਈ 800 ਤੋਂ ਵੱਧ ਮੰਜੇ ਮੰਗਵਾਏ ਗਏ ਅਤੇ ਵਿਆਹ ਵਿੱਚ 6000 ਲੋਕਾਂ ਦਾ ਖਾਣਾ ਬਣਾਇਆ ਗਿਆ। ਇਸ ਵਿਆਹ ਵਿੱਚ ਜੋ ਕਾਰਡ ਛਪਵਾਇਆ ਗਿਆ ਸੀ, ਉਸ ਵਿੱਚ ਵੀ ਪਰਿਵਾਰ ਦੇ 123 ਮੈਂਬਰਾਂ ਦੇ ਨਾਮ ਲਿਖੇ ਗਏ ਸੀ। ਦਰਅਸਲ ਇਕੱਠੇ 17 ਵਿਆਹ ਕਰਨ ਦਾ ਫੈਸਲਾ ਵਿਆਹ ਵਾਲੇ ਮੁੰਡਾ ਕੁੜੀਆਂ ਦੇ ਦਾਦੇ ਨੇ ਲਿਆ ਸੀ। ਤੁਹਾਨੂੰ ਦੱਸ ਦਈਏ ਕਿ ਇਹ ਵਿਆਹ bikaner ਤੋਂ 50 ਕਿਲੋਮੀਟਰ ਦੂਰ ਲਾਲ ਮਦੇਸਰ ਛੋਟਾ ਗਾਂਵ ਪਿੰਡ ਵਿੱਚ ਹੋਇਆ। ਸੋ ਤੁਹਾਡੇ ਇਸ ਵਿਆਹ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।